ਜਦੋਂ ਵੀ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਚਾਅ ਜਾਂ ਫਿਰ ਕਹਿ ਸਕਦੇ ਹਾਂ ਕਿ ਜਿਸ ਚੀਜ਼ ਦਾ ਚਾਅ ਹੁੰਦਾ, ਉਹ ਇਹੀ ਹੁੰਦਾ ਕਿ ਸਾਡੇ ਘਰ ਕੁੜੀ ਆਉਣ ਵਾਲੀ ਜਾਂ ਫਿਰ ਮੁੰਡਾ ਆਉਣ ਵਾਲਾ ਹੈ, ਪੁੱਤ ਆਉਣ ਵਾਲਾ ਜਾਂ ਫਿਰ ਧੀ। ਪਰ ਇਸ ਚੀਜ਼ ਨੂੰ ਜੇ ਆਪਾਂ ਕਹੀਏ ਕਿ ਇਸ ਚੀਜ਼ ਦੀ ਜਾਂਚ ਕਰਾਉਣਾ ਇਨਲੀਗਲ ਹੈ, ਕਾਨੂੰਨੀ ਤੌਰ ਤੇ ਇਹ ਜੁਰਮ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਪਰ ਪੰਜਾਬ ਦਾ ਇੱਕ ਇਹੋ ਜਿਹਾ ਪਿੰਡ, ਇੱਕ ਇਹੋ ਜਿਹੀ ਖਬਰ ਸਾਡੇ ਸਾਹਮਣੇ ਆਈ ਹੈ ਜਿਹੜਾ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਪੰਜਾਬ ਦਾ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਸ਼ਰੇਆਮ ਦੱਸਿਆ ਜਾ ਰਿਹਾ ਹੈ ਕਿ ਤੁਹਾਡੇ ਘਰ ਧੀ ਆ ਰਹੀ ਹੈ ਜਾਂ ਫਿਰ ਪੁੱਤ ਆ ਰਿਹਾ। ਪਰ ਇਹ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੈ, ਇਹ ਸਾਰਾ ਇੱਕ ਡਰਾਮਾ ਰਚਿਆ ਜਾ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਵੀਡੀਓ, ਇੱਕ ਨਕਲੀ, ਇੱਕ ਜਾਂ ਫਿਰ ਕਹਿ ਸਕਦੇ ਹਾਂ ਕਿ ਫੇਕ ਵੀਡੀਓ ਡਾਊਨਲੋਡ ਕੀਤੀ ਹੋਈ ਸੀਗੀ ਤੇ ਲੈਪਟਾਪ ਦੇ ਉੱਪਰ ਉਹ ਵੀਡੀਓ ਪਲੇ ਕਰਕੇ ਦਿਖਾਈ ਜਾਂਦੀ ਸੀ। ਜਿਹੜੀਆਂ ਵੀ ਗਰਭਵਤੀ ਔਰਤਾਂ ਹੁੰਦੀਆਂ ਸੀਗੀਆਂ, ਉਧਰ ਲੇਡੀਜ਼ ਆਉਂਦੀਆਂ ਸੀ, ਉਹਨਾਂ ਨੂੰ ਉਹ ਵੀਡੀਓ ਦਿਖਾਈ ਜਾਂਦੀ ਸੀ। ਇੱਕ ਹੀ ਵੀਡੀਓ ਸੀ ਜੋ ਸਾਰਿਆਂ ਨੂੰ ਦਿਖਾਈ ਜਾਂਦੀ ਸੀਗੀ ਕਿ ਤੁਹਾਡੇ ਘਰ ਧੀ ਆ ਰਹੀ ਹੈ ਜਾਂ ਫਿਰ ਪੁੱਤ ਆ ਰਿਹਾ ਹੈ। ਸੋ ਆਪਣਾ ਧੰਦਾ ਚਲਾਉਣ ਵਾਸਤੇ ਜਾਂ ਫਿਰ ਕਹਿ ਸਕਦੇ ਹਾਂ ਕਿ ਇੱਕ ਬਿਜ਼ਨਸ ਬਣਾਇਆ ਹੋਇਆ ਸੀ, ਉਸ ਬਿਜ਼ਨਸ ਨੂੰ ਚਲਾਉਣ ਵਾਸਤੇ, ਪੈਸੇ ਕਮਾਉਣ ਵਾਸਤੇ ਜ਼ਿਆਦਾਤਰ ਜੋ ਵੀ ਗਰਭਵਤੀ ਔਰਤਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਇਹੀ ਕਿਹਾ ਜਾਂਦਾ ਸੀ ਕਿ ਤੁਹਾਡੇ ਘਰ ਪੁੱਤ ਆ ਰਿਹਾ ਹੈ। ਜਦੋਂ ਵੀ ਪ੍ਰੈਗਨੈਂਟ ਔਰਤਾਂ ਦਾ ਉੱਥੇ checkup ਕੀਤਾ ਜਾਂਦਾ ਸੀ ਕਿ ਔਰਤਾਂ ਨੂੰ ਸ਼ੱਕ ਨਾ ਹੋਵੇ, ਇਸ ਕਰਕੇ ਉਹਨਾਂ ਦੇ ਢਿੱਡ ਤੇ, ਉਹਨਾਂ ਦੇ ਪੇਟ ਦੇ ਉੱਪਰ ਸਟੈਥੋਸਕੋਪ ਵੀ ਫੇਰਿਆ ਜਾਂਦਾ ਸੀਗਾ, ਇਸ ਕਰਕੇ ਕਿ ਅਸੀਂ ਵਾਕਈ ਹੀ ਤੁਹਾਡੀ ਜਾਂਚ ਕਰ ਰਹੇ ਹਾਂ, ਅਸੀਂ ਵਾਕਈ ਹੀ ਤੁਹਾਡਾ checkup ਕਰ ਰਹੇ ਹਾਂ ਕਿ ਤੁਹਾਡੇ ਘਰ ਕੀ ਆਉਣ ਵਾਲਾ ਹੈ। ਸੋ ਇਹੋ ਜਿਹੇ ਕੰਮ ਬਿਨਾਂ ਵਿਚੋਲਿਆਂ ਤੋਂ ਸਿਰੇ ਨਹੀਂ ਚੜ੍ਹਦੇ ਸੀ। ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਇੱਕ ਵਿਚੋਲਾ ਵੀ ਸੀ, ਇੱਕ ਮਹਿਲਾ ਸੀ, ਇੱਕ ਔਰਤ ਸੀ ਜਿਹੜਾ ਇਹ ਸਾਰਾ ਕੰਮ ਕਰਾਉਂਦੀ ਸੀਗੀ। ਉਹ ਕੁਝ ਕੁ ਲੇਡੀਜ਼ ਜਿਹੜੀਆਂ ਪ੍ਰੈਗਨੈਂਟ ਹੁੰਦੀਆਂ ਸੀ, ਉਹਨਾਂ ਨੂੰ ਲੈ ਕੇ ਆਉਂਦੀ ਸੀ ਤੇ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਸਾਰੀ ਟੀਮ ਇਹ ਯੂਪੀ ਤੋਂ ਆ ਰਹੀ ਹੈ। ਸੋ ਉਹਨਾਂ ਦਾ ਜਿਹੜਾ ਟਰਾਂਸਪੋਰਟ ਦਾ ਖਰਚਾ ਹੋਵੇਗਾ ਉਹ 20,000 ਹੋਵੇਗਾ ਤੇ ਜਿਹੜੀ ਉਹਨਾਂ ਦੀ ਫੀਸ ਹੋਵੇਗੀ ਉਹ 60,000 ਹੋਵੇਗੀ। ਸੋ ਇਸ ਤਰ੍ਹਾਂ 80,000 ਦੇ ਵਿੱਚ ਸਾਰੀ ਗੱਲ ਮੁੱਕਦੀ ਸੀ। ਸੋ ਬਿਲਕੁਲ ਪੰਚਕੂਲਾ ਅਤੇ ਹਿਸਾਰ ਦੀ ਜੋ ਹੈਲਥ ਮਹਿਕਮੇ ਦੀ ਟੀਮ ਸੀ, ਉਹਨਾਂ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਬਾਰਡਰ ਤੇ ਪਿੰਡ ਹੈ, ਪਿੰਡ ਦਾ ਨਾਮ ਹੈ ਰਾਮਪੁਰ ਬੈਲ, ਉਸ ਦੇ ਵਿੱਚ ਇਹ ਛਾਪਾ ਮਾਰਿਆ। ਸੋ ਛਾਪਾ ਮਾਰ ਕੇ ਇਸ ਗਿਰੋਹ ਦਾ ਪਰਦਾਫਾਸ਼ ਕੀਤਾ। ਜਦੋਂ ਸਾਰੀ ਟੀਮ ਉਸ ਮੌਕੇ ਤੇ ਪਹੁੰਚੀ ਤੇ ਟੀਮ ਨੇ ਦੇਖਿਆ ਕਿ ਉਹਨਾਂ ਦੇ ਕੋਲ ਕੋਈ ਵੀ ਔਰ ਕਿਸੇ ਵੀ ਤਰ੍ਹਾਂ ਦੀ ultrasound ਮਸ਼ੀਨ ਨਹੀਂ ਹੈ, ਸਿਰਫ ਇੱਕ ਲੈਪਟਾਪ ਸੀਗਾ। ਲੈਪਟਾਪ ਦੇ ਉੱਪਰ ਉਹ ਫੇਕ ਵੀਡੀਓ ਡਾਊਨਲੋਡ ਕੀਤੀ ਹੋਈ ਸੀ। ਸੇਮ ਇੱਕੋ ਵੀਡੀਓ ਜੋ ਸਾਰਿਆਂ ਨੂੰ ਦਿਖਾਈ ਜਾਂਦੀ ਸੀ ਤੇ ਦੱਸਿਆ ਜਾਂਦਾ ਸੀ ਕਿ ਤੁਹਾਡੇ ਘਰ ਪੁੱਤ ਆ ਰਿਹਾ ਹੈ। ਇਸ ਸਾਰੇ ਮਾਮਲੇ ਦੇ ਵਿੱਚ ਦੋ ਜਣਿਆਂ ਦਾ ਨਾਮ ਸਾਹਮਣੇ ਆ ਰਿਹਾ ਹੈ ਜੋ ਕਿ ਯੂਪੀ ਤੋਂ ਨੇ, ਨਿਤੀਸ਼ ਅਤੇ ਰਾਹੁਲ। ਸੋ ਛਾਪਾ ਮਾਰਨ ਤੋਂ ਬਾਅਦ ਮੋਹਾਲੀ ਦੇ ਸਿਵਲ ਸਰਜਨ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ। ਸੋ ਜਦੋਂ ਮੌਕੇ ਤੇ ਸਾਰੀ ਟੀਮ ਪਹੁੰਚੀ ਤੇ ਉੱਥੇ ਇਹ ਤੈਅ ਨਹੀਂ ਹੋ ਪਾ ਰਿਹਾ ਸੀ ਕਿ FIR ਕੌਣ ਕਰਵਾਏਗਾ, ਕਿਉਂਕਿ ਜੋ ਮਾਮਲਾ ਹੈ ਉਹ ਪੰਜਾਬ ਦਾ ਹੈ ਤੇ ਟੀਮ ਸਾਰੀ ਹਰਿਆਣੇ ਤੋਂ ਸੀ। ਪੰਚਕੂਲਾ ਸਵਾਸਥ ਵਿਭਾਗ PNDT nodal officer doctor Arundeep ਨੇ ਦੱਸਿਆ, ਯੂਪੀ ਦੇ ਰਾਹੁਲ ਅਤੇ ਨਿਤੀਸ਼, ਉਸ ਪਿੰਡ ਦੀ ਇੱਕ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਸੀਗਾ ਔਰ ਮੈਡੀਕਲ ਡਾਕੂਮੈਂਟਸ ਇਹਨਾਂ ਦੇ ਕੋਲ ਨਹੀਂ ਸੀ। ਡਾਕਟਰ ਬਣ ਕੇ ਇਹ ਸਿਰਫ ਲਿੰਗ ਦੀ ਜਾਂਚ ਕਰ ਰਹੇ ਸੀ। NMSC act 34, PNDT ਔਰ BNS ਦੀ ਧਾਰਾ 318 ਔਰ 61 ਦੇ ਤਹਿਤ ਲਾਲੜੂ ਥਾਣੇ ਦੇ ਵਿੱਚ FIR ਦਰਜ ਕਰਵਾਈ ਗਈ ਹੈ। ਰੇਡ ਟੀਮ ਨੇ ਜੋ ਹਿਸਾਰ PNDT nodal officer doctor ਪ੍ਰਭੂ ਦਿਆਲ ਅਤੇ ਉਹਨਾਂ ਦੇ ਹੋਰ ਵੀ ਜਿਹੜੇ ਸਾਥੀ ਸੀਗੇ ਉੱਥੇ ਸ਼ਾਮਿਲ ਸਨ।